ਇਸ ਦੁਨੀਆ ਵਿੱਚ ਜੇਕਰ ਕੋਈ ਤੁਹਾਨੂੰ ਸਭ ਤੋਂ ਜ਼ਿਆਦਾ ਨੁਕਸਾਨ ਪਹੁੰਚਾ ਸਕਦਾ ਹੈ, ਤਾਂ ਉਹ ਹੈ ਤੁਹਾਡਾ ਸਭ ਤੋਂ ਕਰੀਬੀ ਦੋਸਤ, ਕਿਉਂਕਿ ਉਹ ਤੁਹਾਡੀਆਂ ਸਾਰੀਆਂ ਕਮਜ਼ੋਰੀਆਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਹੈ। ਇਸ ਲਈ ਆਪਣੀਆਂ ਕਮਜ਼ੋਰੀਆਂ ਕਿਸੇ ਨੂੰ ਨਾ ਦੱਸੋ। ਜੇਕਰ ਕੋਈ ਤੁਹਾਡੀ ਮਦਦ ਕਰਦਾ ਹੈ, ਤਾਂ ਉਸ ਦਾ ਧੰਨਵਾਦ ਕਰਨ ਵਿੱਚ ਕੋਈ ਬੁਰਾਈ ਨਹੀਂ ਹੈ, ਪਰ ਉਸ ਨੂੰ ਇਹ ਮਹਿਸੂਸ ਨਾ ਹੋਣ ਦਿਓ ਕਿ ਉਸਨੇ ਤੁਹਾਡੀ ਮਦਦ ਕਰਕੇ ਤੁਹਾਡੇ ਤੇ ਬਹੁਤ ਵੱਡਾ ਅਹਿਸਾਨ ਕੀਤਾ ਹੈ, ਕਿਉਂਕਿ ਜੇਕਰ ਉਸ ਨੂੰ ਇਸ ਤਰ੍ਹਾਂ ਲੱਗਿਆ ਤਾਂ ਉਹ ਇਸ ਅਹਿਸਾਨ ਦੇ ਬਦਲੇ ਤੁਹਾਡੇ ਤੋਂ ਭਵਿੱਖ ਵਿੱਚ ਬਹੁਤ ਜ਼ਿਆਦਾ ਕੰਮ ਕਢਵਾ ਸਕਦਾ ਹੈ। ਹਰ ਕਿਸੇ ਨੂੰ ਹਰ ਗੱਲ ਦੀ ਸਫਾਈ ਦੇਣਾ ਜ਼ਰੂਰੀ ਨਹੀਂ ਹੈ। ਆਪਣੇ ਕੰਮ ਨੂੰ ਪੂਰੀ ਸ਼ਿੱਦਤ ਨਾਲ ਕਰੋ। ਕੀ ਕਰ ਰਹੇ ਹਾਂ, ਕਿਉਂ ਕਰ ਰਹੇ ਹਾਂ, ਕਿਸ ਲਈ ਕਰ ਰਹੇ ਹਾਂ, ਤੁਹਾਡਾ ਕੰਮ ਖਤਮ ਹੋਣ ਤੇ ਸਭ ਨੂੰ ਪਤਾ ਚੱਲ ਜਾਵੇਗਾ। ਦੁਨੀਆ ਦਾ ਇੱਕ ਹੀ ਅਸੂਲ ਹੈ, ਜਿਸ ਚੀਜ਼ ਦੀ ਮੌਜੂਦਗੀ ਘੱਟ ਹੈ ਉਸ ਦੀ ਵੈਲਿਊ ਸਭ ਤੋਂ ਜ਼ਿਆਦਾ ਹੈ। ਤਾਂ ਫਿਰ ਤੁਸੀਂ ਜਿੰਨਾ ਘੱਟ ਬੋਲੋਗੇ, ਤੁਹਾਡੇ ਲਫ਼ਜ਼ਾਂ ਦੀ ਕੀਮਤ ਓਨੀ ਹੀ ਜ਼ਿਆਦਾ ਹੋਵੇਗੀ। ਥੋੜ੍ਹੇ ਅਲਫਾਜ਼ਾਂ ਵਿੱਚ ਆਪਣੀ ਗੱਲ ਨੂੰ ਰੱਖਣ ਦੀ ਪ੍ਰੈਕਟਿਸ ਕਰੋ। ਹਮੇਸ਼ਾ ਯਾਦ ਰੱਖੋ ਕਿ ਉਹ ਕੱਲ੍ਹ ਕਦੇ ਵੀ ਨਹੀਂ ਆਵੇਗਾ ਜਿਸ ਦੇ ਭਰੋਸੇ ਤੁਸੀਂ ਬੈਠੇ ਹੋ। ਤੁਹਾਨੂੰ ਵਧੇਰੇ ਚਾਹੁਣ ਵਾਲੇ ਹੀ ਤੁਹਾਡੀ ਸਫਲਤਾ ਤੇ ਸਭ ਤੋਂ ਜ਼ਿਆਦਾ ਸੜਦੇ ਨੇ। ਦੁਨੀਆ ਵਿੱਚ ਸਭ ਤੋਂ ਬੁਰੀ ਆਦਤ ਹੁੰਦੀ ਹੈ ਕਿਸੇ ਇਨਸਾਨ ਦੀ ਆਦਤ। ਇਸ ਆਦਤ ਤੋਂ ਦੂਰ ਹੀ ਰਹੋ, ਨਹੀਂ ਤਾਂ ਫਿਰ ਆਪਣਾ ਆਤਮ ਸਨਮਾਨ ਖੋਹਣ ਲਈ ਤਿਆਰ ਰਹੋ। ਜੇਕਰ ਤੁਹਾਨੂੰ ਕੋਈ ਕਹੇ ਕਿ ਉਹ ਤੁਹਾਨੂੰ ਕਦੇ ਵੀ ਛੱਡ ਕੇ ਨਹੀਂ ਜਾਵੇਗਾ, ਯਕੀਨ ਕਰਿਓ, ਸਭ ਤੋਂ ਪਹਿਲਾਂ ਉਹੀ ਇਨਸਾਨ ਛੱਡ ਕੇ ਜਾਵੇਗਾ। ਤੁਹਾਡੀ ਜ਼ੁਬਾਨ ਇੱਕ ਮਸ਼ੀਨ ਗਨ ਜਿਹੀ ਹੈ। ਇਸ ਦਾ ਉਪਯੋਗ ਸਾਵਧਾਨੀ ਨਾਲ ਕਰੋ, ਕਿਉਂਕਿ ਤੁਸੀਂ ਇਸ ਗੰਨ ਦੀਆਂ ਗੋਲੀਆਂ ਨੂੰ ਵਾਪਸ ਨਹੀਂ ਲੈ ਸਕਦੇ। ਦੁਨੀਆ ਵਿੱਚ ਬਸ ਦੋ ਜਾਣੇ ਹੀ ਤੁਹਾਡੇ ਅਸਲੀ ਸ਼ੁਭਚਿੰਤਕ ਨੇ, ਉਹ ਨੇ ਤੁਹਾਡੇ ਮਾਂ-ਬਾਪ। ਬਾਕੀ ਸਾਰੀ ਦੁਨੀਆ ਪਖੰਡੀ ਹੈ। ਸ਼ਰਾਬ ਕਦੇ ਵੀ ਤੁਹਾਡਾ ਗਮ ਘਟਾ ਨਹੀਂ ਸਕਦੀ। ਜੇਕਰ ਸ਼ਰਾਬ ਪੀ ਕੇ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਦੁੱਖ ਘਟਿਆ ਹੈ, ਤਾਂ ਇਹ ਤੁਹਾਡੀ ਗਲਤਫਹਿਮੀ ਹੈ। ਸ਼ਰਾਬ ਦਾ ਨਸ਼ਾ ਤੁਹਾਨੂੰ ਗਮ ਘੱਟ ਹੋਣ ਦਾ ਅਹਿਸਾਸ ਕਰਾਉਂਦਾ ਹੈ, ਪਰ ਨਸ਼ਾ ਉਤਰਦੇ ਹੀ ਤੁਹਾਡੇ ਗਮ ਦੀ ਨਦੀ ਸਮੁੰਦਰ ਬਣ ਚੁੱਕੀ ਹੁੰਦੀ ਹੈ।
ਬੁੱਧੀਮਾਨ ਵਿਅਕਤੀ ਦਾ ਮਨ ਚਲਾਕੀ ਨਾਲ ਨਹੀਂ ਜਿੱਤਿਆ ਜਾ ਸਕਦਾ, ਸਿਰਫ ਸੱਚਾਈ ਤੇ ਇਮਾਨਦਾਰੀ ਨਾਲ ਜਿੱਤਿਆ ਜਾ ਸਕਦਾ ਹੈ। ਕਦੇ ਵੀ ਆਪਣੀਆਂ ਕਮਜ਼ੋਰੀਆਂ ਜਾਂ ਧਨ ਹਾਨੀ ਦੀਆਂ ਗੱਲਾਂ ਸਭ ਨੂੰ ਨਹੀਂ ਦੱਸਣੀਆਂ ਚਾਹੀਦੀਆਂ। ਕਿਸੇ ਨੂੰ ਵੀ ਉਸ ਦੇ ਰਹਿਣ ਸਹਿਣ ਜਾਂ ਰੰਗ ਰੂਪ ਤੋਂ ਕਦੇ ਵੀ ਜੱਜ ਨਹੀਂ ਕਰਨਾ ਚਾਹੀਦਾ। ਜਦੋਂ ਤੁਸੀਂ ਬਹਾਨੇ ਬਣਾਉਂਦੇ ਹੋ ਤਾਂ ਕਿਸੇ ਹੋਰ ਨੂੰ ਨਹੀਂ, ਬਲਕਿ ਆਪਣੇ ਆਪ ਨੂੰ ਧੋਖਾ ਦਿੰਦੇ ਹੋ ਤੇ ਆਪਣੀ ਸਫਲਤਾ ਨੂੰ ਆਪਣੇ ਤੋਂ ਦੂਰ ਕਰਦੇ ਜਾਂਦੇ ਹੋ। ਹਮੇਸ਼ਾ ਖੁਸ਼ ਰਹੋ, ਭਾਵੇਂ ਹਾਲਾਤ ਕਿਵੇਂ ਵੀ ਹੋਣ। ਜੇਕਰ ਤੁਸੀਂ ਖੁਸ਼ ਰਹੋਗੇ ਤਾਂ ਤੁਹਾਡਾ ਦਿਨ ਵੀ ਚੰਗਾ ਗੁਜ਼ਰੇਗਾ ਤੇ ਜੇਕਰ ਤੁਹਾਡਾ ਦਿਨ ਚੰਗਾ ਗੁਜ਼ਰੇਗਾ ਤਾਂ ਤੁਸੀਂ ਹਰ ਕੰਮ ਵਿੱਚ ਸਫਲ ਹੋਵੋਗੇ। ਜ਼ਿੰਦਗੀ ਇੱਕ ਰੇਸ ਹੈ। ਜੇਕਰ ਤੁਸੀਂ ਤੇਜ਼ ਨਹੀਂ ਭੱਜੋਗੇ ਤਾਂ ਕੋਈ ਹੋਰ ਤੁਹਾਨੂੰ ਕੁਚਲ ਕੇ ਅੱਗੇ ਨਿਕਲ ਜਾਵੇਗਾ। ਕਾਮਯਾਬ ਹੋਣ ਦੇ ਲਈ ਨਹੀਂ, ਬਲਕਿ ਕਾਬਲ ਹੋਣ ਦੇ ਲਈ ਪੜ੍ਹੋ। ਯਾਦ ਰੱਖਿਓ, ਜ਼ਿੰਦਗੀ ਹਰ ਇੱਕ ਲੂਜ਼ਰ ਨੂੰ ਲੈਜੈਂਡ ਬਣਨ ਦਾ ਮੌਕਾ ਜ਼ਰੂਰ ਦਿੰਦੀ ਹੈ। ਸਲਾਹ ਦੇ 100 ਸ਼ਬਦਾਂ ਤੋਂ ਜ਼ਿਆਦਾ ਅਨੁਭਵ ਦੀ ਇੱਕ ਠੋਕਰ ਇਨਸਾਨ ਨੂੰ ਮਜ਼ਬੂਤ ਬਣਾ ਦਿੰਦੀ ਹੈ। ਤੁਸੀਂ ਬਸ ਆਪਣੇ ਆਪ ਤੋਂ ਕਦੇ ਨਾ ਹਾਰਿਓ, ਫਿਰ ਕੋਈ ਦੂਸਰਾ ਵੀ ਤੁਹਾਨੂੰ ਹਰਾ ਨਹੀਂ ਪਾਵੇਗਾ। ਜੋ ਵੀ ਕਰਨਾ ਹੈ ਅੱਜ ਹੀ ਕਰ ਲਵੋ, ਕਿਉਂਕਿ ਕੱਲ੍ਹ ਤਾਂ ਖੁਦ ਵੀ ਕੱਲ੍ਹ ਦੀ ਉਡੀਕ ਵਿੱਚ ਹੈ। ਖੁਦ ਨੂੰ ਖੋਜੋ, ਨਹੀਂ ਤਾਂ ਜੀਵਨ ਭਰ ਤੁਹਾਨੂੰ ਦੂਸਰਿਆਂ ਦੀ ਸਲਾਹ ਤੇ ਨਿਰਭਰ ਰਹਿਣਾ ਪਵੇਗਾ। ਸੰਘਰਸ਼ ਇਨਸਾਨ ਨੂੰ ਮਜ਼ਬੂਤ ਬਣਾਉਂਦਾ ਹੈ, ਫਿਰ ਭਾਵੇਂ ਉਹ ਕਿੰਨਾ ਵੀ ਕਮਜ਼ੋਰ ਕਿਉਂ ਨਾ ਹੋਵੇ। ਜਿਨ੍ਹਾਂ ਦੇ ਬੁੱਲ੍ਹਾਂ ਤੇ ਹਾਸਾ ਤੇ ਪੈਰਾਂ ਵਿੱਚ ਛਾਲੇ ਹੋਣਗੇ, ਉਹੀ ਲੋਕ ਆਪਣੀ ਮੰਜ਼ਿਲ ਨੂੰ ਪਾਉਣਗੇ। ਜਿੱਥੇ ਵੀ ਤੁਸੀਂ ਹੋਵੋ, ਉਸ ਜਗ੍ਹਾ ਦੀ ਉਹ ਬੁਨਿਆਦ ਬਣੋ ਕਿ ਤੁਹਾਡੇ ਬਿਨਾਂ ਉੱਥੇ ਕੰਮ ਨਾ ਹੋਵੇ। ਖੁਦ ਨੂੰ ਇੰਨਾ ਬਿਹਤਰ ਤੇ ਕਾਬਲ ਬਣਾਓ ਕਿ ਲੋਕ ਤੁਹਾਡੇ ਤੇ ਨਿਰਭਰ ਰਹਿਣ। ਉਹਨਾਂ ਸਕਿੱਲਸ ਤੇ ਖਾਸ ਕਰਕੇ ਕੰਮ ਕਰੋ ਜੋ ਆਸਾਨੀ ਨਾਲ ਹਰ ਕਿਸੇ ਨੂੰ ਨਾ ਆਉਂਦੀਆਂ ਹੋਣ।
ਇਹ ਇਨਸਾਨ ਦੀ ਫਿਤਰਤ ਹੈ ਕਿ ਜ਼ਿੰਦਗੀ ਭਰ ਤੁਹਾਡੇ ਕੀਤੇ ਨੇਕ ਕੰਮਾਂ ਦੀ ਇੱਜ਼ਤ ਬਸ ਤੁਹਾਡੇ ਕੀਤੇ ਇੱਕ ਗੁਨਾਹ ਨਾਲ ਖੋਹ ਲਈ ਜਾਵੇਗੀ ਤੇ ਇਸ ਵਿੱਚ ਤੁਸੀਂ ਕੁਝ ਵੀ ਨਹੀਂ ਕਰ ਸਕਦੇ। ਇਸ ਲਈ ਬਸ ਕੋਸ਼ਿਸ਼ ਕਰੋ ਕਿ ਇੱਕ ਬਿਹਤਰ ਇਨਸਾਨ ਬਣਿਆ ਜਾਵੇ ਤੇ ਆਪਣੀ ਕਮਾਈ ਹੋਈ ਇੱਜ਼ਤ ਤੇ ਰੁਤਬੇ ਨੂੰ ਬਰਕਰਾਰ ਰੱਖੋ। ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।